ਕਈ ਸਭ ਕੁਝ ਮਹਿੰਗਾ ਲੱਗਣ ਡਿਆ ਗੰਡੇ ਆਲੂ ਸਭ ਕੁਝ ਮਹਿੰਗਾ ਤੁਹਾਨੂੰ ਮੈਂ ਪੁੱਛਣ ਡਿਆ ਸੀ ਸਬਜੀ ਦਾ ਭਾਤ ਉਹ 100 ਰੁਪਏ ਲੱਗੇ 80 ਰੁਪਏ ਲੱਗੇ ਗੋਭੀ 100 ਰੁਪਏ ਲੱਗੇ ਕਹਿ ਰਹੇ 80 ਰੁਪਏ ਲੱਗੇ ਉਹਨੇ ਕਿ 140 ਰੁਪਏ ਕੀ ਕਹਿ ਰਹੀ ਸੀ ਤੋਰੀ ਆ ਤੇ ਸਬਜੀ ਦਾ ਤਾਂ ਬਹੁਤ ਮੰਦਾ ਹਾਲਾ ਸਬਜੀ ਕੀ ਸਾਰੀ ਚੀਜ਼ਾਂ ਦਾ ਮੰਦਾ ਹਾਲਾ ਭਾਈ ਜਿਹੜੇ ਹਿਸਾਬ ਨਾਲ ਮਤਲਬ ਚੀਜ਼ਾਂ ਦਾ ਰੇਟ ਵਧਣ ਡਿਆ ਉਸ ਹਿਸਾਬ ਨਾਲ ਮਹਿੰਗਾਈ ਦੇ ਹਿਸਾਬ ਨਾਲ ਥੋੜਾ ਡਾਊਨ ਕਰਨਾ ਚਾਹੀਦਾ ਸਰਕਾਰ ਨੂੰ ਵੀ ਸੋਚਣਾ ਚਾਹੀਦਾ ਕਿ ਜਿੰਨਾ ਟੈਕਸ ਵਧਾ ਰਹੀ ਆ ਉਹਦਾ ਕੁਝ ਬੇ ਆਮਨ ਜਨਤਾ ਨੂੰ ਵੀ ਰੁਵਾਇਤ ਚਾਹੀਦਾ ਨਾ ਟੈਕਸ ਸਾਰੇ ਕੁਝ ਲਈ ਜਾ ਰਹੀ ਹੈ ਰੋਡ ਟੈਕਸ ਲੈ ਲੋ ਜਾਂ ਸਬਜੀ ਟੈਕਸ ਲੈ ਲੋ ਜਾਂ ਸਾਰਾ ਕੁਝ ਪਰ ਸਾਡ ਨੂੰ ਕੁਝ ਨਹੀਂ ਉਹਦਾ ਫਾਇਦਾ ਹੋ ਰਿਹਾ ਬਜਟ ਕਿੰਨਾ ਕੁ ਹਿਲਦਾ ਜੇ ਦੇਖਿਆ ਜਾਵੇ ਰਸੋਈ ਦਾ ਜਾਂ ਜੇਬ ਤੇ ਕਿੰਨਾ ਕੁ ਸੱਕ ਜਾਵੇ ਭਾਜੀ ਦਿਨ ਬਈ ਦਿਨ ਜਿੱਦਾਂ ਵਾ ਜਿਹਦੇ ਹਿਸਾਬ ਨਾਲ ਸਾਡੀ ਸੈਲਰੀ ਹੈ ਨਾ ਸੈਲਰੀ ਦਾ ਹਰ ਮੰਥ ਸੋਚਿਆ ਜਾਵੇ ਤੇ ਬਜਟ ਤੇ ਪਾਰੀ ਹੋਈ ਜਾਂਦਾ ਜਿੰਨਾ ਕੁ ਪਸੋਚਦੇ ਹਨ ਉਸ ਤੋਂ ਉੱਪਰ ਚੱਲ ਜਾਂਦਾ ਹਰ ਵਾਰ ਮਤਲਬ ਬਹੁਤ ਮੁਸ਼ਕਲ ਆ ਆਮ ਜਨਤਾ ਵਾਸਤੇ ਤਾਂ ਮੁਸ਼ਕਲ ਆ ਜੀ ਜਿਹੜੇ ਦਿਹਾੜੀਦਾਰ ਬੰਦੇ ਆ ਉਹਨਾਂ ਵਾਸਤੇ ਤਾਂ ਹੋਰ ਜ਼ਿਆਦਾ ਮੁਸ਼ਕਲ ਹੈ ਜਿਹਨਾਂ ਡੇਲੀ ਕਮਾਉਣਾ ਦਿੱਲੀ ਖਾਣਾ। ਦੁਕਾਨਦਾਰ ਤੇ ਬਹੁਤ ਅਸਰ ਪੈਂਦਾ ਜੀ ਮਰਾ ਇਹ ਜਿਹੜੇ ਵੀ ਕਿਸੇ ਨੂੰ ਪਿਆਜ਼ ਪੀਓ ਦੇਣੇ ਹੁੰਦੇ ਨੇ ਹੁਣ ਮੰਡੀ 55 ਰੁਪਏ ਚ 60 ਰੁਪਏ ਪਿਆਜ ਆ ਗਿਆ ਤੇ 60 ਰੁਪਏ ਹੀ ਜਾਜ ਹੀ ਵੇਚਣ ਦੇ ਆ ਤੇ ਸੋਚਿਆ ਜਾਏ ਤੇ ਵੇਖੋ ਮੂਲੀਆ ਦਾ ਰੇਟ 60-70 ਰੁਪਏ ਕਿਲੋ ਹੈ। ਮੂਲੀ ਦਾ? ਹਾਂਜੀ ਹਾਂਜੀ ਮੂਲੀ 70 ਰੁਪਏ ਕਿਲੋ ਵਿਕਣ ਈ ਹੈ ਤੇ ਜੇਕਰ ਉਹਦੇ ਪੱਤੇ ਉਤਾਰ ਕੇ ਹੀ ਸੁੱੜ ਦਈਏ ਇਹਨਾਂ ਦੇ ਉਹ 140 ਰੁਪਏ ਕਿਲੋ ਵੇਚ ਨਹੀਂ ਦੀਆਂ ਨੇ। ਤੇ ਪਿਆਜ਼ ਹੈ 60 ਵੇਚਣ ਦੇ 53-54 ਰੁਪਏ ਮੰਡੀ ਹੈ ਪਿਆਜ਼ ਇਕੱਠਾ ਤੇ ਬਾਕੀ ਮੰਗਾਈ ਦੇ ਹੈ ਹੁਣ ਤੁਹਾਨੂੰ ਪਤਾ ਹੈ ਮੌਸਮ ਦੇ ਹਿਸਾਬ ਨਾਲ ਕੋ ਨਵੀਆਂ ਸੱਜੀਆਂ ਆਣ ਗਈਆਂ ਫਿਰ ਉਹ ਰੇਟ ਜਿਹੜੇ ਨੇ ਘਟਣਗੇ ਕਈ ਗੱਲ ਕਿ ਰੇਟ ਪੁੱਛ ਕੇ ਵੀ ਚਲੇ ਜਾਂਦੇ ਨੇ ਹਾਂਜੀ ਹਾਂਜੀ ਬੜਾ ਜੀ ਕਰਦੇ ਨੇ ਮਾਰਾ 1 ਕਿਲੋ ਪਿਆਜ਼ ਲੈਣੇ ਦੇ ਉਹਨਾਂ ਨੂੰ 10 ਜਗ੍ਹਾ ਤੇ ਪੁੱਛਣਾ ਕਦੀ ਉੱਥੋਂ ਕਦੀ ਉੱਥੋਂ ਤੇ ਫਿਰ ਉਹਨਾਂ ਨੇ ਮਤਲਬ ਲੈਣੇ ਨੇ ਪਿਆਜ਼ ਇਸ ਕਰਕੇ ਮੁਸ਼ਕਲ ਤੇ ਹੈ ਹੁਣ ਤੇ ਘਰ ਵੀ ਕੀ ਸਕਦੇ ਆ ਠੀਕ ਨੇ